ਤਾਂ ਉਧਰ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਉਦਯੋਗਿਕ ਸ਼ਹਿਰ ਮੰਡੀ ਗੋਬਿੰਦਗੜ੍ਹ ਵਿਖੇ ਇੱਕ ਦਰਦਨਾਕ ਹਾਦਸੇ ਦੇ ਵਿੱਚ ਮਾਂ ਤੇ ਉਸ ਦੀ ਡੇਢ ਸਾਲਾ ਬੱਚੀ ਦੀ ਮੌਤ ਹੋ ਗਈ ਹੈ। ਤਾਂ ਜਾਣਕਾਰੀ ਅਨੁਸਾਰ ਤਰੁਣ ਕੁਮਾਰ ਨਿਵਾਸੀ ਖੰਨਾ ਆਪਣੀ ਪਤਨੀ ਸੁਖਵਿੰਦਰ ਕੌਰ ਉਰਫ ਕੀਰਤੀ ਅਤੇ ਡੇਢ ਸਾਲਾ ਬੱਚੀ ਆਲੀਆ ਦੇ ਨਾਲ ਐਕਟਿਵਾ ਸਕੂਟਰੀ ਉੱਤੇ ਸਵਾਰ ਹੋ ਕੇ ਆਪਣੇ ਸਹੁਰੇ ਘਰ ਸਰਹੰਦ ਤੋਂ ਆਪਣੇ ਘਰ ਖੰਨਾ ਵਾਪਸ ਜਾ ਰਿਹਾ ਸੀ। ਤਾਂ ਜਿਵੇਂ ਹੀ ਉਹ ਮੰਡੀ ਗੋਬਿੰਦਗੜ੍ਹ ਦੇ ਚੌੜਾ ਬਾਜ਼ਾਰ ਤੋਂ ਸਰਵਿਸ ਰੋਡ ਉੱਤੇ ਪਹੁੰਚਿਆ ਤਾਂ ਟਰੱਕ ਦੀ ਚਪੇਟ ਦੇ ਵਿੱਚ ਆ ਗਏ। ਇਸ ਹਾਦਸੇ ਦੇ ਵਿੱਚ ਮਹਿਲਾ ਸੁਖਵਿੰਦਰ ਕੌਰ ਅਤੇ ਉਸ ਦੀ ਡੇਢ ਸਾਲਾ ਬੱਚੀ ਆਲੀਆ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਇਸ ਸੰਬੰਧੀ ਸਿਵਲ ਹਸਪਤਾਲ ਦੀ ਡਾਕਟਰ ਨਵਰੀਤ ਕੌਰ ਨੇ ਦੱਸਿਆ ਕਿ ਸਾਡੇ ਕੋਲ ਰੋਡ ਸਾਈਡ ਐਕਸੀਡੈਂਟ ਦਾ ਕੇਸ ਆਇਆ ਸੀ, ਜਿਸ ਦੇ ਵਿੱਚ ਤਿੰਨ ਲੋਕਾਂ ਨੂੰ ਲੈ ਕੇ ਆਇਆ ਗਿਆ ਸੀ, ਜਿਸ ਦੇ ਵਿੱਚ ਇੱਕ ਵਿਅਕਤੀ, ਉਸ ਦੀ ਪਤਨੀ ਅਤੇ ਬੱਚੀ ਸੀ, ਜਿਨ੍ਹਾਂ ਦੇ ਵਿੱਚੋਂ ਮਹਿਲਾ ਸੁਖਵਿੰਦਰ ਕੌਰ ਅਤੇ ਉਸ ਦੀ ਡੇਢ ਸਾਲਾ ਬੱਚੀ ਆਲੀਆ ਦੀ ਡੈੱਡ ਬੋਡੀ ਆਈ ਹੈ, ਜਿਹਨੂੰ ਅਸੀਂ ਪੋਸਟਮਾਰਟਮ ਦੇ ਲਈ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਹੈ, ਜਦੋਂ ਕਿ ਤਰੁਣ ਕੁਮਾਰ ਖਤਰੇ ਤੋਂ ਬਾਹਰ ਹੈ ਤੇ ਉੱਧਰ ਸਥਾਨਕ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਜੀ, ਇਹ ਆਪਣੇ ਸਹੁਰਿਆਂ ਦੇ ਗਿਆ ਹੋਇਆ ਸੀ, ਅੱਜ ਘਰ ਖੰਨੇ ਨੂੰ ਆ ਰਹੇ ਸੀਗੇ। ਮੈਨੇ ਇਹਨੂੰ ਰਾਤ ਫੋਨ ਕਰਿਆ, ਕਹਿ ਰਹੇ ਮੰਮੀ ਅਸੀਂ ਦੁਪਹਿਰੇ ਦੁਪਹਿਰੇ ਧੁੱਪੇ ਧੁੱਪੇ ਆ ਜਾਂਗੇ। ਤਾਂ ਹੁਣ ਇਹ ਵਾਪਸ ਘਰ ਨੂੰ ਆ ਰਹੇ ਸੀ, ਕੋਈ ਗੱਡੀ ਵਾਲਾ ਟੱਕਰ ਮਾਰ ਕੇ ਇਹਨਾਂ ਨੂੰ ਸਿੱਟ ਗਿਆ ਹੋਇਆ ਆ। ਤਾਂ ਸਾਨੂੰ ਤਾਂ ਫੋਨ ਘਰ ਗਿਆ ਸੀ ਵੀ ਐਮਰਜੈਂਸੀ 'ਚ ਆ, ਤੁਸੀਂ ਜਲਦੀ ਤੋਂ ਜਲਦੀ ਆ ਜਾਓ। ਅਸੀਂ ਉੱਦਾਂ ਹੀ ਸੁਣਦੇ ਸਾਰ ਹੀ ਉਰੇ ਆ ਗਏ ਜੀ। ਮੇਰੀ ਪੋਤੀ ਆ ਡੇਢ ਕੁ ਸਾਲ ਦੀ ਜੀ, ਮੇਰੀ ਬਹੂ ਆ ਜੀ, ਉਹ ਦੋਨੇ ਪੂਰੇ ਹੋ ਗਏ ਹੋਏ ਆ। ਬੇਟੇ ਦੇ ਵੀ ਸੱਟਾਂ ਲੱਗੀਆਂ ਬਹੁਤ ਜ਼ਿਆਦੀਆਂ। ਸਾਲ ਲੱਗੀ, ਡੇਢ ਸਾਲ ਦੀ ਤਾਂ ਮੇਰੀ ਪੋਤੀ ਆ ਜੀ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਇਹ ਸਰਹੰਦ ਤੋਂ ਖੰਨੇ ਨੂੰ ਆ ਰਹੇ ਸੀ, ਘਰ ਨੂੰ ਆ ਰਹੇ ਸੀਗੇ।
ਕਾਹਦੇ ਤੇ ਸੀ?
ਇਹ ਸਕੂਟਰੀ ਤੇ ਸੀਗੇ ਜੀ ਦੋਨੇ ਜਣੇ। ਟਰੱਕ ਵਾਲਾ ਫੇਟ ਮਾਰ ਕੇ ਮੇਰੀ ਬਹੂ ਵੀ ਪੂਰੀ ਹੋ ਗਈ, ਮੇਰੀ ਪੋਤੀ ਵੀ ਪੂਰੀ ਹੋ ਗਈ, ਬੱਚਾ ਐਮਰਜੈਂਸੀ ਚ ਆਈ ਮੇਰੇ।
ਜੀ ਮੈਂ ਤਾਂ ਡਿਊਟੀ ਤੇ ਸੀ ਜੀ, ਮੈਨੂੰ ਫੋਨ ਗਿਆ, ਕਹਿੰਦੇ ਵੀ ਇਹਨਾਂ ਦਾ ਐਕਸੀਡੈਂਟ ਹੋਇਆ, ਕਹਿੰਦੇ ਵੀ ਗੋਬਿੰਦਗੜ੍ਹ, ਮੰਡੀ ਗੋਬਿੰਦਗੜ੍ਹ ਜੀ ਬੱਸ ਸਟੈਂਡ ਕੋਲ ਹੀ ਉਹਨਾਂ ਦਾ ਐਕਸੀਡੈਂਟ ਹੋਇਆ ਜੀ। ਉੱਥੇ ਕਹਿੰਦੇ ਨੇ ਵੀ ਉਹ ਥਾਂ ਤੇ ਮੁੱਕ ਗਏ ਨੇ।
ਬੱਚੀ ਕਿੰਨੀ ਕੁ ਉਮਰ?
ਬੱਚੀ ਤਾਂ ਕੱਲ੍ਹ ਜਨਮ ਦਿਨ ਸੀ ਜੀ, ਕੱਲ੍ਹ ਬਾਰਾਂ ਫਰਵਰੀ ਦਾ ਉਹਦਾ ਹੈਪੀ ਬਰਥਡੇ ਸੀ ਜੀ। ਅੱਜ ਦੋ ਸਾਲ ਦੀ ਹੋਈ ਹੈ ਜੀ ਕੱਲ੍ਹ ਉਹ।
ਤੇ ਅਹ, ਮਾਂ ਤੇ ਧੀ ਦੋਨੋਂ ਹੀ ਡੈਥ?
ਹਾਂਜੀ ਹਾਂਜੀ, ਦੋਨੇ ਹੀ ਸਨ, ਦੋਨਾਂ ਦੀ ਡੈਥ ਹੋ ਗਈ ਜੀ।
ਫੈਬ ਟੂ ਥਾਊਸੈਂਡ ਟਵੈਂਟੀ ਫਾਈਵ, ਉਹਦੇ ਵਿੱਚੋਂ ਇੱਕ ਬੋਡੀ ਸੀ ਸੁਖਵਿੰਦਰ ਕੌਰ, ਜੋ ਕਿ ਮਤਲਬ ਅ, ਜਿਨ੍ਹਾਂ ਦਾ ਐਕਸ- ਇੱਕ ਮਦਰ ਸੀ, ਇੱਕ ਬੱਚਾ ਸੀ ਤੇ ਇੱਕ ਫਾਦਰ ਸੀਗੇ ਤਿੰਨੋਂ। ਤੇ ਮਦਰ ਔਰ ਜਿਹੜਾ ਬੱਚਾ ਹੈ ਆਲੀਆ, ਉਹ ਦੋਨਾਂ ਨੂੰ ਮੋਚ ਦੋਨਾਂ ਦੀ ਬੋਡੀ ਮੋਰਚਰੀ 'ਚ ਸ਼ਿਫਟ ਕਰਾ ਦਿੱਤੀ। ਉਹਨਾਂ ਦੋਨਾਂ ਦੀ ਡੈੱਡ ਬੋਡੀ ਸਾਡੇ ਕੋਲ ਆਈ ਸੀਗੀ। ਤੇ ਜਿਹੜੇ ਥਰਡ ਪਰਸਨ ਨੇ, ਥਰਡ ਪੇਸ਼ੈਂਟ ਨੇ ਤਰੁਣ ਕੁਮਾਰ, ਉਹ ਹਲੇ under treatment and under examination.
ਤੇ ਆਪਣੀ ਦੱਸਿਆ ਉਹਨਾਂ ਨੇ?
ਹਾਂਜੀ, ਮੈਂ ਹਲੇ ਰੈਫਰਲ ਐਡਵਾਈਸ ਉਹਨਾਂ ਨੂੰ ਕੀਤਾ ਸੀਗਾ, ਬਟ ਉਹ ਕਹਿੰਦੇ ਸੀ ਕਿ ਅੱਜ ਅਸੀਂ ਇੱਥੇ ਹੀ ਰਹਿਣਾ ਚਾਹੁੰਦੇ ਹਾਂ ਤੇ ਉਹਨਾਂ ਨੂੰ ਲੱਗੇਗਾ ਰੈਫਰਲ, ਫਿਰ ਉਹ ਕਹਿੰਦੇ ਸੀ ਅਸੀਂ ਤੁਹਾਨੂੰ ਦੱਸ।